ਆਪਣੀ ਗੁੜੀਆ ਨੂੰ ਨਾ ਪਿਛਲੇ ਹਫ਼ਤੇ ਸਕੂਲ ਛੱਡਣ ਗਿਆ ਤੇ ਤੁਹਾਨੂੰ ਹੁੰਦਾ ਨਾ ਕਿ ਸਕੂਲ ਦੇ ਗੇਟ ਦੇ ਬਾਹਰ ਸਿਕਿਉਰਿਟੀ ਗਾਰਡ ਖੜਾ ਹੁੰਦਾ ਤੇ ਕਈ ਬੱਚੇ ਇਦਾਂ ਦੇ ਹੁੰਦੇ ਜਿਹੜੇ ਨਾ ਸਕੂਲ ਦੇ ਬਾਹਰ ਖਲੋ ਕੇ ਗੱਲਾਂ ਕਰੀ ਜਾਂਦੇ, ਜਦੋਂ ਬੈਲ ਵੱਜੇਗੀ ਫੇਰ ਅੰਦਰ ਜਾਵਾਂਗੇ। ਮੈਂ ਆਪਣੀ ਗੁੜੀਆ ਨੂੰ ਛੱਡਿਆ ਤੇ ਸਿਕਿਉਰਿਟੀ ਗਾਰਡ ਓਨੇ 'ਚ ਬੈਲ ਵੱਜ ਗਈ ਤੇ ਉਹ ਫਿਰ ਵੀ ਨਹੀਂ ਆਏ। ਤੇ ਸਿਕਿਉਰਿਟੀ ਗਾਰਡ ਕਹਿੰਦਾ ਕਿ ਆ ਜਾਓ, ਤੁਹਾਨੂੰ ਬਾਜਿਆਂ ਨਾਲ ਲੈ ਕੇ ਜਾਈਏ। ਇੱਕ ਬੰਦੇ ਨੇ ਰਿਕਸ਼ਾ ਕੀਤਾ ਤੇ ਰਿਕਸ਼ੇ ਵਾਲੇ ਨੇ 50 ਰੁਪਏ ਮੰਗੇ ਤੇ ਉਹ ਰਿਕਸ਼ੇ ਵਾਲੇ ਨੂੰ ਕਹਿੰਦਾ ਕਿ ਤੇਰੇ ਮੈਂ ਪਹਿਲੇ ਵੀ ਦੇਣੇ ਆ। ਬਾਈਕ ਸੜਕ ਤੇ ਲੱਗੀ ਹੈ, ਸੜਕ ਟ੍ਰੈਫਿਕ ਜਾਮ ਹੋ ਗਈ ਹੈ ਤੇ ਤੁਸੀਂ ਕਿਸੇ ਦੁਕਾਨ ਤੋਂ ਸਮਾਨ ਲੈ ਰਹੇ ਹੋ ਤੇ ਬੰਦਾ ਆ ਕੇ ਤੁਹਾਨੂੰ ਕੀ ਕਹਿੰਦਾ, ਬਈ ਬਾਈਕ ਥੋੜੀ ਸਾਈਡ ਤੇ ਕਰ ਲਓ। ਅੰਮ੍ਰਿਤਸਰ 'ਚ ਇਦਾਂ ਨਹੀਂ।
ਅੱਛਾ।
ਅੰਮ੍ਰਿਤਸਰ ਤੁਹਾਡੀ ਬਾਈਕ ਲੱਗੀ, ਇੱਕ ਬੰਦਾ ਆਏਗਾ, ਉਹਨੂੰ ਕਹੇਗਾ ਤੁਹਾਡੀ ਲੱਗੀ? ਹਾਂਜੀ, ਥੋੜੀ ਜਿਹੀ ਹੋਰ ਪਰੇ ਕਰੋ, ਪਰਲੇ ਵੀ ਰੋਕ ਦਿਓ। ਪਾਟੀ ਪੈਂਟ ਪਾ ਲੈਂਦਾ, ਉਹ ਫੈਸ਼ਨ ਬਣ ਜਾਂਦਾ। ਮਾੜਾ ਬੰਦਾ ਪਾਟੀ ਪੈਂਟ ਪਾ ਲੈਂਦਾ, ਅਕਲ ਹੀ ਨਹੀਂ ਹੈਗੀ ਯਾਰ ਇਹਨੂੰ। ਉਹ ਡਿਪੈਂਡ ਕਰਦਾ। ਮੇਰੇ ਵਰਗਾ ਬੰਦਾ ਸੋਨਾ ਵੀ ਪਾ ਲੇ, ਲੋਕਾਂ ਨੇ ਕਹਿਣਾ ਪਿੱਤਲ ਹੀ ਪਾਇਆ।
ਮੈਂ
ਦੋ ਬੰਦੇ ਕਦੀ ਨਹੀਂ ਲੜਨਗੇ, ਤੁਹਾਡੀ ਮੇਰੀ ਹੱਥੋਂ ਪਾਈ ਨਹੀਂ ਹੋ ਸਕਦੀ ਜਿੰਨਾ ਚਿਰ ਤੀਜਾ ਬੰਦਾ ਆ ਕੇ ਕਹੂਗਾ ਨਹੀਂ ਓਏ ਛੱਡੋ ਯਾਰ, ਬੰਦਾ ਛੱਡੋ, ਇਹ ਤਾਂ ਫੜਿਆ ਹੀ ਨਹੀਂ। ਫਿਰ ਬੰਦਾ ਕਹਿੰਦਾ ਵੀ ਇੱਕ ਅੱਧੀ ਛੱਡਣੀ ਪੈਣੀ। ਫਿਰ ਮਤਲਬ ਹਮੇਸ਼ਾ ਲੜਾਈ ਦੂਸਰਾ ਬੰਦਾ ਕਰਾਉਂਦਾ।
ਅੱਛਾ।
ਮੈਨੂੰ ਲੈ ਕੇ ਜਾਇਓ, ਮੈਂ ਪੂਰਾ ਵੇਖਿਓ।
ਅੱਛਾ, ਰਾਜੀਨਾਮਾ ਨਹੀਂ ਹੁੰਦੇ।
ਅਸੀਂ ਕਿਤੇ ਨਹਾਉਣ ਚਲੇ ਗਏ ਬੰਬੀ ਤੇ।
ਅੱਛਾ।
ਜਿਹੜੀ ਬੰਬੀ ਤੇ ਆਪਾਂ ਨਹਾਉਣ ਗਏ, ਉੱਥੇ ਜਾਮਨੂਆਂ ਦਾ ਦਰਖਤ ਸੀ।
ਅੱਛਾ ਜੀ।
ਤੇ ਅਸੀਂ ਕਿਹਾ ਵੀ ਪਹਿਲੇ ਜਾਮਨੂ ਖਾ ਲੈਂਦੇ ਆ, ਬਾਅਦ ਦੇ ਵਿੱਚ ਨਹਾ ਲਾਂਗੇ। ਉਹ ਜਾਮਨੂ ਖਾਂਦੇ ਖਾਂਦੇ ਨਾ ਇੱਦਾਂ ਇੱਦਾਂ ਆ ਬੰਬੀ ਆ, ਇੱਧਰ ਜਾਮਨੂ ਆ, ਇੱਧਰ ਟੋਇਆ ਸੀ, ਟੋਏ 'ਚ ਪਾਣੀ ਭਰਿਆ ਹੋਣਾ ਮੀਂਹ ਮੂੰਹ ਦਾ ਕਿਤੇ। ਤੇ ਅਸੀਂ ਉੱਥੇ ਰੈਸਲਿੰਗ ਖੇਡਣ ਲੱਗ ਪਏ, ਇੱਕ ਦੂਜੇ ਨੂੰ ਐਂ ਸੁੱਟਣ ਲੱਗ ਪਏ ਤੇ ਨਾਲੇ ਜਾਮਨੂ ਖਾਧੇ। ਅੱਧਾ ਪੌਣਾ ਘੰਟਾ ਅਸੀਂ ਚਿੱਕੜ 'ਚ ਚਿੱਕੜੋ ਚਿੱਕੜੀ ਹੋ ਗਏ ਤੇ ਜਦੋਂ ਬੰਬੀ ਤੇ ਨਹਾਉਣ ਗਏ ਤੇ ਬੱਤੀ ਚਲੀ ਗਈ। ਤੇ ਕੈਨੇਡਾ ਲੱਗਦਾ, ਬਰੈਂਪਟਨ ਘੁੰਮੋ, ਤੁਹਾਨੂੰ ਲੱਗਦਾ ਤੁਸੀਂ ਬਠਿੰਡੇ ਘੁੰਮਣ ਡਏ।
ਉੱਤੇ ਕੱਛੇ ਸੁੱਕਣੇ ਪਾਏ ਪਏ ਉਹਨੇ, ਕਈ ਜਗ੍ਹਾ ਦੇਖਿਆ ਹੋਣਾ ਤੁਹਾਨੂੰ।
ਨਹੀਂ, ਇੰਨੇ ਗੌਰ ਨਾਲ ਨਹੀਂ ਮੈਂ ਵੇਖ ਕੇ ਆਇਆ।
ਅੱਛਾ।
ਨਹੀਂ, ਆਪਣੇ ਵਾਲੇ ਹੀ ਹੈ ਸਾਰੇ ਉੱਥੇ। ਤੁਹਾਡਾ ਅੱਧੀ ਰਾਤ ਨੂੰ ਜਲੇਬੀਆਂ ਖਾਣ ਨੂੰ ਦਿਲ ਕਰੇ, ਤੁਸੀਂ ਜਲੇਬੀਆਂ ਖਾਓ।
ਅੱਜ ਕੱਲ੍ਹ ਕੌਮੀ ਸਿੰਘ ਕੋਲ ਬਹੁਤ ਸ਼ੋਅ ਸ਼ੂ ਲੱਗ ਰਹੇ, ਮੋਟਾ ਪੈਸਾ ਹੋ ਗਿਆ ਅੱਜ ਕੱਲ੍ਹ ਹੈ ਪੂਰਾ।
ਕਿਹਨੇ ਕਿਹਾ ਤੁਹਾਨੂੰ?
ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਜੁੜੇ ਹੋ Daily Post Punjabi ਨਾਲ। ਅੱਜ ਸਾਡੇ ਨਾਲ ਉਹ ਸ਼ਖਸ ਮੌਜੂਦ ਨੇ ਜਿਨ੍ਹਾਂ ਨੇ, ਅਸੀਂ ਤਾਂ ਸ਼ਾਇਦ ਥੋੜਾ ਸਮਾਂ ਕਹਿ ਰਹੇ ਨੇ, ਪਤਾ ਨਹੀਂ ਉਹਨਾਂ ਨੇ ਕਿੰਨੇ ਗੋਡੇ ਗਿੱਟੇ ਘਸਾਏ ਨੇ ਇਸ ਤਰੱਕੀ ਪਿੱਛੇ, ਜਿਨ੍ਹਾਂ ਨੇ ਇੱਕ ਦਸਤਾਰ ਨੂੰ ਦੇਸ਼ ਦੀਆਂ ਕਿੰਨੀਆਂ ਕੰਟਰੀਆਂ, ਕਿੰਨੇ ਸ਼ਹਿਰਾਂ ਦੇ ਵਿੱਚ ਜਿਹੜਾ ਲੋਕਾਂ ਦੇ ਨਾਲ ਹਾਸਾ ਵੰਡਿਆ ਤੇ ਉਸ ਦਸਤਾਰ ਨਾਲ ਪੰਜਾਬੀਆਂ ਦਾ ਨਾਮ ਕਿੰਨਾ ਰੋਸ਼ਨ ਕੀਤਾ। ਜਦੋਂ ਅਸੀਂ ਗੁਰੂ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਦਾ ਨਾਮ ਲੈਂਦੇ ਹਾਂ ਤਾਂ ਆਪਦੇ ਆਪ ਹੀ ਮਨ 'ਚ ਸ਼ਰਧਾ ਭਾਵਨਾ ਪੈਦਾ ਹੁੰਦੀ ਹੈ। ਤਾਂ ਉਸ ਧਰਤੀ ਤੇ ਪੈਦਾ ਹੋਏ ਸਾਡੇ ਨਾਲ ਮੌਜੂਦ ਨੇ ਗੱਭਰੂ ਅੰਮ੍ਰਿਤਸਰ ਦੇ ਕੋਮਿਕ ਸਿੰਘ। ਸਭ ਤੋਂ ਪਹਿਲਾਂ ਸਵਾਗਤ ਹੈ Daily Post Punjabi ਤੇ ਜੀ।
Thank you, thank you ਜੀ, thank you. ਬਹੁਤ ਵਧੀਆ ਇੰਟਰੋ ਦਿੱਤੀ ਭਾਈ ਜੀ, thank you.
ਗੁਰੂਆਂ ਦੀ ਨਗਰੀ ਦਾ ਤਾਂ ਕਹਿਣਾ ਹੀ ਕੀ, ਜਦੋਂ ਵੇਖੋ ਇੱਥੋਂ ਸਾਨੂੰ ਹਮੇਸ਼ਾ ਤਾਂਘ ਰਹਿੰਦੀ ਕਿ ਜਦੋਂ ਵੀ ਕੋਈ ਸੰਕਟ ਆਉਂਦਾ ਜਾਂ ਦਿਲ ਨੂੰ ਕੁਝ ਲੱਗਦਾ ਵੀ ਆਪਾਂ ਅੰਮ੍ਰਿਤਸਰ ਚਲੀਏ। ਤੁਸੀਂ ਤਾਂ ਉਸ ਨਗਰੀ 'ਚ ਰਹਿੰਦੇ ਹੋ, ਕਿੰਨਾ ਜੋਸ਼ ਕਿੰਨਾ ਮਿਲਦਾ ਉੱਥੋਂ?
ਬਹੁਤ ਜ਼ਿਆਦਾ ਜੀ। ਅੰਮ੍ਰਿਤਸਰ ਦੀ ਆਬੋ ਹਵਾ ਹੀ ਇੰਨੀ ਘੈਂਟ ਹੈ ਕਿ ਉਹ ਆਲਵੇਜ਼ ਜੋਸ਼ ਆ ਉਹਦੇ ਵਿੱਚ ਤੇ ਬੇਫਿਕਰੀ ਵੀ ਆ ਉਹਦੇ ਵਿੱਚ, ਕੋਈ ਟੈਨਸ਼ਨ ਨਹੀਂ ਹੈ ਕਿ ਉਹ ਕਹਿੰਦੇ ਨਾ ਕਿ ਇੱਕ ਸੇਫ ਪਲੇਸ ਜਿਹਨੂੰ ਤੁਸੀਂ ਕਹਿ ਲੈਂਦੇ ਹੋ, I think ਮੇਰੇ ਲਈ ਇੱਕ ਸੇਫ ਪਲੇਸ ਅੰਮ੍ਰਿਤਸਰ ਹੈ।
ਬਿਲਕੁਲ, ਅਸੀਂ ਥੋੜਾ ਜਿਹਾ ਜ਼ਿਕਰ ਕਰਦੇ ਬੇਫਿਕਰਾਂ ਦੀ ਰਸੋਈ, ਜਿਹੜੇ ਐਪੀਸੋਡ ਜਿਹੜੇ ਹਰ ਸ਼ਨੀਵਾਰ 7 ਵਜੇ ਪਟਾਰਾ ਤੇ, ਜਿਹੜੇ YouTube ਤੇ ਆਣਗੇ ਤੇ ਪਟਾਰਾ ਤੇ ਹਰ ਸ਼ਨੀਵਾਰ ਆਣਗੇ। ਤੇ ਅਸੀਂ ਹੁਣ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਤੇ ਤੁਸੀਂ ਫਿਰ ਖੂਨ ਦਾਨ ਕਰਦੇ ਹੋ?
ਖੂਨ ਦਾਨ ਕਰਦਾ ਜੀ।
ਕਿਉਂਕਿ ਤੁਸੀਂ ਤਾਂ ਕਹਿੰਦੇ ਨੇ ਹੱਸਣਾ ਖੂਨ ਵੱਧਦਾ, ਤੁਹਾਡਾ ਤਾਂ ਰੋਜ਼ ਖੂਨ ਬਾਲਟੀਆਂ ਨਾਲ ਵੱਧਦਾ ਹੋਣਾ, ਬਾਲਟੀਆਂ ਦੀ ਬਾਲਟੀਆਂ ਦਾਨ 'ਚ ਜਾਂਦੀਆਂ ਹੋਣਗੀਆਂ।
ਜੀ ਬਿਲਕੁਲ, ਅਗਰ ਤੁਸੀਂ ਕਹਿੰਦੇ ਹੋ ਤੇ ਹੋਏਗਾ ਇਦਾਂ। ਹਾਂ, ਹੱਸਣ ਨਾਲ ਫਾਇਦੇ ਤੇ ਬੜੇ ਨੇ, ਕਿਉਂਕਿ ਰੀਅਲ ਲਾਈਫ ਦੇ ਵਿੱਚ ਲੋਕੀ ਹੱਸਣਾ ਭੁੱਲ ਗਏ ਨੇ ਥੋੜਾ ਥੋੜਾ, ਤੇ ਇਸ ਕਰਕੇ ਸ਼ਾਇਦ ਮਹਾਰਾਜ ਨੇ ਸਾਡੀ ਡਿਊਟੀ ਲਾਈ ਹੈ ਕਿ ਜਾਓ ਲੋਕਾਂ ਨੂੰ ਹਸਾਓ ਜਾ ਕੇ।
ਆਪ ਹਸਾਣਾ ਲੋਕਾਂ ਨੂੰ, ਕਦੇ ਆਪ ਹੁੰਦਾ ਵੀ ਯਾਰ ਮੈਂ ਤਾਂ ਅੱਜ ਅੰਦਰੋਂ ਤਾਂ ਦੁਖੀ ਹਾਂ ਤੇ ਲੋਕਾਂ ਨੂੰ ਅੱਜ ਜ਼ਰੂਰ ਹਸਾਣਾ ਹੈ?
ਨਹੀਂ ਭਾਈ, ਉਹ ਤੇ ਜਦੋਂ ਤੁਸੀਂ ਪ੍ਰੋਫੈਸ਼ਨ ਦੇ ਵਿੱਚ ਆਉਂਦੇ ਹੋ, ਉਦੋਂ ਤੁਹਾਨੂੰ ਉਸ ਤਰ੍ਹਾਂ ਹੀ ਬਿਲਡ ਕਰ ਦਿੱਤਾ ਜਾਂਦਾ ਤੇ ਸ਼ਾਇਦ ਉਹ ਫਾਰਮੈਟ ਹੈ ਇੱਕ, ਉਹ ਆਪਣੇ ਆਪ ਕੰਮ ਕਰਦਾ ਕਿ ਜਿਹੜਾ ਕੰਮ ਕਰਨਾ ਤੁਸੀਂ ਉਹਨੂੰ ਤਰੀਕੇ ਨਾਲ ਕਰਨਾ, ਤੁਹਾਡੀ ਰੀਅਲ ਲਾਈਫ 'ਚ ਜੋ ਮਰਜ਼ੀ ਚੱਲਦਾ ਹੋਵੇ, ਕਿਉਂਕਿ ਇਹੀ ਚੀਜ਼ਾਂ ਤੇ ਉਹਨਾਂ ਦੀ ਜ਼ਿੰਦਗੀ 'ਚ ਚੱਲ ਰਹੀਆਂ ਨੇ। ਅਗਰ ਮੈਂ ਵੀ ਉਹੀ ਚੀਜ਼ਾਂ ਬਾਰੇ ਗੱਲ ਕਰਨੀ ਸ਼ੁਰੂ ਕਰ ਦੂੰਗਾ ਤੇ ਫਿਰ ਉਹ ਕਹਿਣਗੇ ਯਾਰ ਅਸੀਂ ਤੇ ਹੱਸਣਾ ਹੈ, ਤੂੰ ਤੇ ਸਾਡੇ ਵਾਲੀਆਂ ਗੱਲਾਂ ਕਰੀ ਜਾਣ ਡਿਆ। ਸੋ ਉਹ ਇੱਕ
ਅੱਡਿਆਂ ਵਾਲਾ ਜਿਹੜਾ ਅਸੀਂ ਕਹਿੰਦੇ ਨਾ, ਇੱਕ ਸਾਡਾ ਮਾਲਵਾ ਬੈਲਟ ਫਾਜ਼ਿਲਕਾ ਜਮਾਂ ਵੱਖਰੀ ਬੋਲੀ ਤੇ ਤੁਹਾਡੇ ਲਈ ਜਮਾਂ ਵੱਖਰੀ।
ਹਾਂਜੀ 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 ਹਾਂਜੀ।
ਕਹਿੰਦੇ ਨੇ ਜਿਹੜੀ ਗੱਲ ਹੈਗੀ ਮੂੰਹ ਤੇ ਦੱਬ ਦੇਣੀ, ਕਹਿੰਦੇ ਨੇ ਬਸ ਭਾਵੇਂ ਅਗਲਾ ਬੰਦਾ ਨੁਚੜਦਾ ਰਹੇ ਜੇ ਬਸ।
ਹਾਂ, ਨਹੀਂ, ਗੱਲ ਵੈਸੇ ਗੱਲ ਦੱਬਣੀ ਨਹੀਂ ਚਾਹੀਦੀ, ਕੱਢ ਦੇਣੀ ਚਾਹੀਦੀ ਹੈ ਜੀ, ਜਿੱਦਾਂ ਦੀ ਵੀ ਹੋਵੇ।
ਮਝੈਲ ਹੀ ਕਹਿ ਦਿੰਦਾ ਤੁਹਾਨੂੰ ਵੀ।
ਹਾਂਜੀ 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 ਹਾਂਜੀ।
ਦਲੇਰ ਹੋ ਫਿਰ ਮਾਝੇ ਵਾਲੇ ਪੂਰੇ ਹੈ।
ਦਲੇਰ ਤੇ ਸਾਰੀ ਦੁਨੀਆ ਦਲੇਰ ਹੈ ਜਨਾਬ, ਉਹ ਤੇ ਡਿਪੈਂਡ ਕਰਦਾ ਸਿਚੁਏਸ਼ਨ ਕੀ ਹੈ। ਤੇ ਇੱਕ ਉਹ ਵੀ ਲਾਈਨ ਹੈਗੀ ਹੈ ਨਾ ਕਿ ਦਲੇਰੀ ਜ਼ਰੂਰੀ ਨਹੀਂ ਹੁੰਦੀ ਕਿ ਕਿਸੇ ਨਾਲ ਲੜ ਕੇ ਹੀ ਦਲੇਰੀ ਕੱਢੀ ਜਾਂਦੀ ਹੈ। ਸਹੀ ਟਾਈਮ ਤੇ ਸਹੀ ਜਗ੍ਹਾ 'ਚੋਂ ਸਹੀ ਟਾਈਮ ਤੇ ਨਿਕਲ ਕੇ ਆਣਾ ਵੀ ਆਪਣੇ ਆਪ 'ਚ ਦਲੇਰੀ ਹੈ।
ਗੋਰੇ ਵੀ ਤੁਹਾਡਾ ਸ਼ੋਅ ਦੇਖਦੇ ਨੇ ਨਾ, ਤੇ ਗੋਰੇ ਜਦੋਂ ਉਹ ਮਿਲਦੇ ਨੇ ਫਿਰ ਉਹ ਤੁਹਾਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਬੜਾ ਮਜ਼ਾ ਲਿਆ ਤਾ, ਸਵਾਦ ਲਿਆ ਤਾ, ਜਿਵੇਂ ਆਪਣੇ ਪੰਜਾਬੀ ਕਹਿੰਦੇ ਤੁੰਨ ਕੇ ਰੱਖ, ਦੱਬ ਕੇ ਰੱਖ, ਜਿਵੇਂ ਚੀਜ਼ਾਂ ਦੇਸੀ ਗੱਲ।
ਨਹੀਂ, ਗੋਰੇ ਮੇਰਾ ਸ਼ੋਅ ਨਹੀਂ ਦੇਖਦੇ, ਗੋਰੇ ਵੈਸੇ ਆ ਜਾਂਦੇ ਨੇ ਸਮ ਟਾਈਮ।
ਅੱਛਾ।
ਇੱਕ ਵਾਰੀ ਮੇਰੇ ਸ਼ੋਅ ਦੇ ਵਿੱਚ ਆਏ ਸੀਗੇ, ਬਟ ਮੈਨੂੰ ਲੱਗਦਾ ਨਹੀਂ ਉਹਨਾਂ ਨੂੰ ਸਮਝ ਆਈ ਹੋਣੀ, ਕਿਉਂਕਿ ਉਹ ਮੈਂ ਪੰਜਾਬੀ 'ਚ ਹੀ ਕਰਦਾ ਆਲਵੇਜ਼।
ਹਾਂ, ਤੁਹਾਡਾ
ਹਾਂ, ਮੈਂ ਇੰਟਰਨੈਸ਼ਨਲ ਸ਼ੋਅ ਕਾਫੀ ਕਰਦਾ, ਪਰ ਉਹ ਪੰਜਾਬੀ ਆਪਣੇ ਫੈਮਲੀਜ਼ ਵਾਸਤੇ ਹੀ ਕਰਦਾ, ਤੇ ਜਿੰਨੇ ਵੀ ਲੋਕ ਸ਼ੋਅ ਦੇਖਣ ਆਉਂਦੇ ਉਹ ਪੰਜਾਬੀ ਵਾਲੇ ਹੀ ਹੁੰਦੇ ਸਾਰੇ।
ਕਿੰਨਾ ਕੁ ਇੰਡੀਆ ਤੋਂ ਜਦੋਂ ਹਟ ਕੇ ਤੁਸੀਂ ਉਸ ਦੁਨੀਆ 'ਤੇ ਪਹੁੰਚੇ, ਚਲੋ ਉੱਥੇ ਵੀ ਆਪਣੇ ਪੰਜਾਬੀ ਨੇ, ਉਹਨਾਂ ਆਪਣਿਆਂ ਨੇ ਉਹ ਵਸਾ ਤੇ, ਕਿੰਨਾ ਕੁ ਫਰਕ ਕਿੰਨਾ ਕੁ ਲੱਗਦਾ ਜਦੋਂ ਉਹ ਤੁਹਾਨੂੰ ਮਿਲਦੇ ਨੇ ਤਾਂ ਇੱਕ ਕਿੰਨਾ ਮਜ਼ਾ ਕਿੰਨਾ ਆਉਂਦਾ ਉਸ ਚੀਜ਼ 'ਚ?
ਕੋਈ ਫਰਕ ਨਹੀਂ ਭਾਜੀ, ਸੇਮ ਜ਼ੁਬਾਨ ਹੈ ਜੀ, ਸੇਮ ਤਰੀਕਾ ਹੈ।
ਅੱਛਾ।
ਕਿਸੇ ਨੂੰ 50 ਸਾਲ ਵੀ ਹੋ ਗਏ ਬਾਹਰ ਗਏ ਨੂੰ, ਬਟ ਉਹਦਾ ਮਿਲਣ ਦਾ ਤਰੀਕਾ, ਉਹਦੇ ਗੱਲ ਕਰਨ ਦਾ ਤਰੀਕਾ ਟੋਟਲੀ ਸੇਮ। ਜਿੱਦਾਂ ਕੋਈ ਫਿਰੋਜ਼ਪੁਰ ਤੋਂ ਆ ਤੇ ਉਹ ਗੱਲ ਕਰੇਗਾ ਤੇ ਇਦਾਂ ਲੱਗੇਗਾ ਕਿ ਮੈਂ ਫਿਰੋਜ਼ਪੁਰੀ ਨਾਲ ਗੱਲ ਕਰਨ ਡਿਆ, ਭਾਵੇਂ ਉਹ ਕੈਨੇਡਾ ਦੇ ਵਿੱਚ ਪਿਛਲੇ 20 ਸਾਲ ਤੋਂ, 25 ਸਾਲ ਤੋਂ ਹੋਵੇ।
ਮੈਂ ਉਹ ਦੇਸੀ ਜਿਵੇਂ ਆ ਭਾਸ਼ਾ ਬਦਲ ਲੈਂਦੇ ਕਈ ਕਹਿੰਦੇ ਨੇ ਉਹ।
ਨਹੀਂ, ਉਹ ਬੜੇ ਖੁਸ਼ ਹੁੰਦੇ ਭਾਜੀ ਪੰਜਾਬੀ ਬੋਲ ਕੇ, ਉਹ ਸਾਡੇ ਤੋਂ ਸੋਹਣੀ ਪੰਜਾਬੀ ਬੋਲਣ ਡਏ ਆ।
ਅੱਛਾ। ਅੱਛਾ।
ਉਹ ਘੈਂਟ ਆ ਬੰਦੇ।
ਜਿਵੇਂ ਤੁਹਾਡੀ ਕਮੇਡੀ ਦੇਖੋ, ਤੁਸੀਂ ਇੰਨਾ ਵੱਡਾ ਨਾਮ, ਜਿਵੇਂ ਤੁਹਾਡੇ ਨਾਲ ਆਪਣਾ ਲਹਿੰਦਾ ਪੰਜਾਬ ਹੈ, ਵੇਖੋ ਉਹ ਕਮੇਡੀ ਹੈ, ਉਹ ਵੀ ਖੜੇ ਪੈਰ ਤੇ ਗੱਲ ਬਣਾ ਦਿੰਦੇ ਨੇ।
ਬਣਾ ਦਿੰਦੇ ਹਾਂ।
ਤੇ ਇਹ ਗੱਲਾਂ ਪੈਦਾਇਸ਼ੀ ਸੀ, ਕੁਛ ਪਿੱਛੇ ਬੈਕਬੋਨ 'ਚ ਮਿਲੀਆਂ ਜਾਂ ਕੁਛ?
ਨਹੀਂ, ਅੰਮ੍ਰਿਤਸਰ ਦੀ ਆਬੋ ਹਵਾ ਤੁਹਾਨੂੰ ਮੈਂ ਜਿਹੜਾ ਦੱਸਿਆ ਨਾ, ਅੰਮ੍ਰਿਤਸਰ ਦਾ ਹਰ ਕਰੈਕਟਰ ਫਨੀ ਹੈ ਜੀ। ਤੁਸੀਂ ਕਿਸੇ ਵੀ ਬੰਦੇ ਨਾਲ ਗੱਲ ਕਰ ਲਓ, ਸਾਰੇ ਫਨੀ ਹੈ। ਹੁਣ ਮੈਂ ਆਪਣੀ ਗੁੜੀਆ ਨੂੰ ਨਾ ਪਿਛਲੇ ਹਫਤੇ ਸਕੂਲ ਛੱਡਣ ਗਿਆ ਤੇ ਤੁਹਾਨੂੰ ਹੁੰਦਾ ਨਾ ਕਿ ਸਕੂਲ ਦੇ ਗੇਟ ਦੇ ਬਾਹਰ ਸਿਕਿਉਰਿਟੀ ਗਾਰਡ ਖੜਾ ਹੁੰਦਾ ਤੇ ਕਈ ਬੱਚੇ ਇਦਾਂ ਦੇ ਹੁੰਦੇ ਜਿਹੜੇ ਨਾ ਸਕੂਲ ਦੇ ਬਾਹਰ ਖਲੋ ਕੇ ਗੱਲਾਂ ਕਰੀ ਜਾਂਦੇ, ਜਦੋਂ ਬੈਲ ਵੱਜੇਗੀ ਫੇਰ ਅੰਦਰ ਜਾਵਾਂਗੇ। ਮੈਂ ਆਪਣੀ ਗੁੜੀਆ ਨੂੰ ਛੱਡਿਆ ਤੇ ਸਿਕਿਉਰਿਟੀ ਗਾਰਡ, ਓਨੇ 'ਚ ਬੈਲ ਵੱਜ ਗਈ ਤੇ ਉਹ ਫਿਰ ਵੀ ਨਹੀਂ ਆਏ। ਤੇ ਸਿਕਿਉਰਿਟੀ ਗਾਰਡ ਕਹਿੰਦਾ ਕਿ ਆ ਜਾਓ, ਤੁਹਾਨੂੰ ਵਾਜਿਆਂ ਨਾਲ ਲੈ ਕੇ ਜਾਈਏ। ਮਤਲਬ ਉਹ ਅੰਮ੍ਰਿਤਸਰ ਜਿਹੜੀ ਵੀ ਗੱਲ ਆ ਨਾ, ਉਹ ਸ਼ਾਰਟ 'ਚ ਤੇ ਖਤਮ ਹੁੰਦੀ ਨਹੀਂ। ਵੈਸੇ ਉਹ ਜੇ ਕਹਿ ਦਿੰਦਾ ਕਿ ਆ ਜਾਓ, ਉਹ ਸੀਟੀ ਮਾਰ ਦਿੰਦਾ, ਫਿਰ ਵੀ ਗੱਲ ਖਤਮ ਹੀ, ਬਟ ਨਹੀਂ, ਉਹਨੇ ਆਪਣਾ ਅੰਦਰ ਦਾ ਕਰੈਕਟਰ। ਹੁਣ ਕਪਿਲ ਭਾਈ ਦੀ ਮੈਂ ਗੱਲ ਸੁਣਨ ਡਿਆ ਸੀ, ਇੱਕ ਬੰਦੇ ਨੇ ਰਿਕਸ਼ਾ ਕੀਤਾ ਤੇ ਰਿਕਸ਼ੇ ਵਾਲੇ ਨੇ 50 ਰੁਪਏ ਮੰਗੇ ਤੇ ਉਹ ਰਿਕਸ਼ੇ ਵਾਲੇ ਨੂੰ ਕਹਿੰਦਾ ਕਿ ਤੇਰੇ ਮੈਂ ਪਹਿਲੇ ਵੀ ਦੇਣੇ ਆ। ਤੇ ਹੁਣ ਤੁਸੀਂ ਨਾਰਮਲ ਦੇਖੋ, ਤੁਹਾਡੀ ਬਾਈਕ ਸੜਕ ਤੇ ਲੱਗੀ ਹੈ, ਸੜਕ ਟ੍ਰੈਫਿਕ ਜਾਮ ਹੋ ਗਈ ਹੈ ਤੇ ਤੁਸੀਂ ਕਿਸੇ ਦੁਕਾਨ ਤੋਂ ਸਮਾਨ ਲੈ ਰਹੇ ਹੋ ਤੇ ਬੰਦਾ ਆ ਕੇ ਤੁਹਾਨੂੰ ਕੀ ਕਹਿੰਦਾ, "ਭਾਈ, ਬਾਈਕ ਥੋੜੀ ਸਾਈਡ ਤੇ ਕਰ ਲਓ।" ਅੰਮ੍ਰਿਤਸਰ 'ਚ ਇਦਾਂ ਨਹੀਂ। ਅੰਮ੍ਰਿਤਸਰ ਤੁਹਾਡੀ ਬਾਈਕ ਲੱਗੀ, ਇੱਕ ਬੰਦਾ ਆਏਗਾ, ਉਹਨੂੰ ਕਹੇਗਾ, "ਤੁਹਾਡੀ ਲੱਗੀ? ਹਾਂਜੀ, ਥੋੜੀ ਜਿਹੀ ਹੋਰ ਪਰੇ ਕਰੋ, ਪਰਲੇ ਵੀ ਰੋਕ ਦਿਓ।"
ਅੱਛਾ ਅੱਛਾ
ਮਤਲਬ ਸਰਕੈਜ਼ਮ ਇਦਾਂ ਦਾ ਮਾਰਨਾ ਬੰਦੇ ਨੂੰ। ਤੇ ਉਹਨੇ ਵੀ ਅੱਗੋਂ ਕਹਿਣਾ, "ਖੜ ਜਾਓ 2 ਮਿੰਟ, ਅੱਗ ਲੱਗ ਗਈ ਹੈ।" ਮਤਲਬ ਕਿਸੇ ਨੇ ਉਹ ਅੰਮ੍ਰਿਤਸਰ ਭਾਈ ਕਿਸੇ ਵੀ ਕਰੈਕਟਰ ਨਾਲ ਗੱਲ ਕਰ ਲਓ, ਸਾਰੇ ਮੌਜੀ।
ਉਹ ਜਿਵੇਂ ਆਪਣੇ ਨਾ ਤੁਰੇ ਜਾਂਦੇ ਨਾ, ਕਿਸੇ ਮੋਟਰਸਾਈਕਲ ਦੀ ਲਾਈਟ ਜਗਦੀ ਨਾ, ਕਹਿੰਦੇ ਨੇ, "ਯਾਰ ਭਾਜੀ, ਤੁਹਾਡੀ ਲਾਈਟ ਜਗ, ਯਾਰ ਤੇਰੀ ਬਿਜਲੀ ਬਲਦੀ ਪਈ ਹੈ।"
ਹਾਂ, ਕਿ ਜੇ ਤੁਸੀਂ ਅੰਮ੍ਰਿਤਸਰ ਕਿਸੇ ਨੂੰ ਕਹੋ ਨਾ, ਨਾਰਮਲ ਤੁਸੀਂ ਕਹੋ ਕਿ ਭਾਜੀ ਸਟੈਂਡ ਲੱਗਾ ਜੀ, ਉਹਨੇ ਕਹਿਣਾ, "thank you ਭਾਜੀ," ਸਟੈਂਡ ਚੁੱਕ ਲੈਣਾ। ਤੁਸੀਂ ਅੰਮ੍ਰਿਤਸਰ ਕਿਸੇ ਨੂੰ ਕਹੋ ਭਾਈ ਸਟੈਂਡ ਲੱਗਾ, ਉਹਨੇ ਕਹਿਣਾ ਕੰਪਨੀ ਵਾਲਿਆਂ ਨੇ ਲਾਇਆ।
ਅੱਛਾ।
ਉਹਨਾਂ ਕੋਈ ਟੈਨਸ਼ਨ ਨਹੀਂ, ਉਹ ਭਾਈ ਖੁੱਲੇ ਦਿਲ ਵਾਲੇ ਬੰਦੇ ਸਾਰੇ।
ਮਸਤ ਮੋਲਿਆ ਨਾ।
ਐਵਰੀ ਕਰੈਕਟਰ, ਐਵਰੀ ਕੱਪੜੇ ਪਾਟੇ ਨੇ, ਲੰਗਰ 'ਚ ਪ੍ਰਸ਼ਾਦਾ ਛਕ ਰਿਹਾ ਬੰਦਾ, ਫਨੀ ਅੰਦਰੋਂ ਪੂਰਾ ਹੀ ਹੁੰਦਾ। ਅੰਮ੍ਰਿਤਸਰ ਦੀ ਸਪੈਸ਼ਲਿਟੀ ਇਹੀ ਹੈ ਬਾਈ।
ਕੱਪੜਿਆਂ ਦੀ ਗੱਲ ਕੀਤੀ, ਅੱਜ ਕੱਲ ਮੁੰਡੇ, ਚਲੋ ਆਪਣੇ ਕੋਲ ਅੱਜ ਜਿਵੇਂ ਸਮਾਂ ਸਾਰਿਆਂ ਨਾਲ ਵੰਡ ਕੇ ਹੈਗਾ ਤੇ ਕੱਪੜੇ ਅੱਜ ਕੱਲ ਮੁੰਡੇ ਕੁੜੀਆਂ ਵਰਗੇ ਕੱਪੜੇ ਪਾਉਣ ਲੱਗ ਗਏ, ਕੁੜੀਆਂ ਦੇ ਕੱਪੜੇ ਛੋਟੇ ਹੁੰਦੇ ਜਾ ਰਹੇ ਦਿਨੋਂ ਦਿਨ, ਤੇ ਉਹ ਬਣੇ ਐਂ ਲੱਗਦਾ ਕਿ ਜਿਵੇਂ ਕੋਈ ਇੱਕ ਦੀ ਚੀਜ਼ ਘਰੇ ਭੁੱਲ ਗਏ ਹੁੰਦੇ ਨੇ।
ਉਹ ਤੇ ਭਾਈ ਉਹ ਤੇ ਫੈਸ਼ਨ ਆਪਣਾ ਜੀ, ਉਹਦੇ ਵਿੱਚ ਤੇ ਕੋਈ ਹੈ ਹੀ ਨਹੀਂ ਕਿ
ਕੱਲ ਇੱਕ ਫੋਟੋ ਵਾਇਰਲ ਹੋ ਰਹੀ ਸੀ, ਲਾੜੇ ਨੇ ਘੱਗਰਾ ਪਾਇਆ ਹੋਇਆ ਸੀ ਤੇ ਕਹਿੰਦੇ ਉੱਤੇ ਨਾ ਉੱਤੇ ਲਿਖਿਆ ਹੋਇਆ ਬੜਾ ਸਾਰਾ, ਡਿਸਕ੍ਰਿਪਸ਼ਨ 'ਚ ਲਿਖਿਆ ਸੀ, ਕਹਿੰਦੇ ਇਹਨੂੰ ਬੜਾ ਰੋਕਿਆ ਸੀ ਪਤੰਦਰਾ ਵੀ ਆਹ ਚੀਜ਼ ਤੈਨੂੰ ਨਹੀਂ ਜਚਣੀ, ਕਹਿੰਦਾ ਨਾ ਮੈਂ ਲਾੜਾ, ਕਹਿੰਦਾ ਮੈਂ ਕੁਝ ਵੀ ਪਾ ਸਕਦਾ।
ਬਟ ਉਹ ਤੁਸੀਂ ਪੂਰੀ ਸਟੋਰੀ ਨੂੰ ਕਵਰ ਕਰੋਗੇ ਨਾ ਜਦੋਂ, ਉਹ ਮੁੰਡਾ ਫੈਸ਼ਨ ਤੋਂ ਹੀ ਹੈ। ਉਹਨੇ ਜਿਹੜੀ ਲੁੱਕ ਪਾਈ ਹੈ ਨਾ, ਉਹ ਰਿਐਲਿਟੀ ਦੇ ਵਿੱਚ ਕਿਸੇ ਮਹਾਰਾਜੇ ਦੀ ਹੀ ਲੁੱਕ ਆ। ਕਿਸੇ ਮਹਾਰਾਜੇ ਨੇ ਉਹ ਕਾਸਟਿਊਮ ਦੇ ਵਿੱਚ ਵਿਆਹ ਕੀਤਾ ਸੀ, ਮਹਾਰਾਜੇ ਨੇ, ਨਾਟ ਮਹਾਰਾਣੀ।
ਫਿਰ ਉਹ ਸੱਚਾ ਸੀ ਬੰਦਾ।
ਉਹ ਬੰਦਾ ਠੀਕ ਸੀ। ਉਹ ਮੈਂ ਉਹੀ ਕਹਿ ਰਿਹਾ ਕਿ ਹਰ ਚੀਜ਼ ਦੇ ਦੋ ਪਹਿਲੂ ਨੇ, ਸਮਝਣ ਦੀ ਕੋਸ਼ਿਸ਼ ਹੈ। ਹੋ ਸਕਦਾ ਜਿਹੜੀ ਚੀਜ਼ ਸਾਨੂੰ ਵੇਖਣ 'ਚ ਗਲਤ ਲੱਗ ਰਹੀ ਹੈ, ਅਗਲੇ ਬੰਦੇ ਦਾ ਕੰਫਰਟ ਲੈਵਲ ਹੀ ਹੋਵੇ, ਬਟ ਪਲੀਜ਼ ਉਹਨੂੰ ਕਵਰ ਕਰਿਓ।
ਅੱਛਾ ਜੀ।
ਉਹ ਦੇਖਿਓ, ਉਹ ਮੁੰਡਾ ਕਾਫੀ ਜ਼ਿਆਦਾ ਫੈਸ਼ਨ ਦੀ ਸੈਂਸ ਰੱਖਦਾ ਹੈ ਤੇ ਉਹ ਜਿਹੜਾ ਉਹਨੇ ਕਾਸਟਿਊਮ ਪਾਇਆ ਹੋਇਆ ਨਾ, ਉਹ ਰਿਐਲਿਟੀ ਦੇ ਵਿੱਚ ਭਾਜੀ ਕਿਸੇ ਮਹਾਰਾਜੇ ਦਾ ਕਾਸਟਿਊਮ।
ਤੇ ਤੁਹਾਡੇ ਤੱਕ ਪੋਸਟ ਗਈ ਉਹ?
ਹਾਂ, ਐਵਰੀ
ਉਹ ਮੈਂ ਵੇਖਿਆ ਨਾ ਤੇ ਉਹ ਥੱਲੋਂ ਲੱਗ ਰਿਹਾ ਜਿਵੇਂ ਉਨੀ ਕੁ ਜਗ੍ਹਾ, ਮਤਲਬ ਆਪਾਂ ਜਿਵੇਂ ਕਹਿੰਦੇ, ਪਰ ਉਹ ਤੁਸੀਂ ਉਹਦੇ ਰਿਸਰਚ ਕੀਤੀ ਨਾ।
ਡਿਪੈਂਡ ਕਰਦਾ ਭਾਜੀ ਕਿ ਬੰਦਾ ਕਿਹੜਾ ਸਾਹਮਣੇ। ਕੋਈ ਤਗੜਾ ਬੰਦਾ ਪਾਟੀ ਪੈਂਟ ਪਾ ਲੈਂਦਾ, ਉਹ ਫੈਸ਼ਨ ਬਣ ਜਾਂਦਾ। ਮਾੜਾ ਬੰਦਾ ਪਾਟੀ ਪੈਂਟ ਪਾ ਲੈਂਦਾ, ਅਕਲ ਹੀ ਨਹੀਂ ਹੈਗੀ ਯਾਰ ਇਹਨੂੰ। ਉਹ ਡਿਪੈਂਡ ਕਰਦਾ। ਮੇਰੇ ਵਰਗਾ ਬੰਦਾ ਸੋਨਾ ਵੀ ਪਾ ਲੇ, ਲੋਕਾਂ ਨੇ ਕਹਿਣਾ ਪਿੱਤਲ ਹੀ ਪਾਇਆ ਹੋਣਾ।
ਮੈਂ ਬੜੀ ਪੁਰਾਣੀ ਗੱਲ ਹੈ, ਮਤਲਬ ਸਾਡੇ ਨਾ ਨਾਨਕੇ ਥੋੜ੍ਹੇ ਜਿਹੇ ਮਤਲਬ ਪਿੰਡਾਂ ਦੇ, ਤੇ ਮੈਂ ਪਾਟੀ ਪੈਂਟ ਪਾ ਕੇ ਚਲਾ ਗਿਆ। ਮੈਂ ਚੰਡੀਗੜ੍ਹ ਪੜ੍ਹਦਾ ਸੀ। ਉਹ ਮੇਰੀ ਮਾਮੀ ਬੜਾ ਟਾਈਮ ਮੈਨੂੰ ਵੇਖਦੀ ਵੇਖਦੀ ਕਹਿੰਦੀ, ਮੈਂ ਤਾਂ ਤੈਨੂੰ ਕਹਿਣ ਲੱਗੀ ਸੀ ਬੜੇ ਟਾਈਮ ਤੋਂ, ਤੇਰੀ ਪੈਂਟ ਤਾਂ ਪਾਟੀ ਹੋਈ ਹੈ।
ਉਹ ਸਾਡਾ ਉਹ ਹਿਸਾਬ ਹੈ ਨਾ ਕਿ ਪਾਟੀ ਪੈਂਟ ਲੈ ਲਈ ਹੈ, ਚੰਡੀਗੜ੍ਹੋਂ ਪੈਂਟ ਲੈ ਲਈ ਤੇ ਘਰੇ ਧੋਣ ਲਈ ਰੱਖਤੀ ਹੈ, ਤੇ ਬਾਅਦ ਚ ਬੰਦਾ ਉਹ ਪੈਂਟ ਬੋਲਣ ਡਿਆ, ਮੰਮੀ ਮੈਂ ਪੈਂਟ ਲੈ ਆਇਆ ਸੀ ਨਵੀਂ। ਨਵੀਂ ਪੈਂਟ ਲੈ ਆਇਆ? ਕਹਿੰਦੀ ਉਹ ਇੱਥੋਂ ਪਾਟੀ, ਮੈਂ ਤੋਪਾ ਲਾ ਤਾ ਹੁਣ, ਸੀਤੀ ਹੁਣ ਤੂੰ ਪਾ ਲਾ।
ਨਿੱਕੀ ਨਿੱਕੀਆਂ ਚੀਜ਼ਾਂ ਨਾ ਵੇਖੋ, ਤੁਸੀਂ ਵੇਲੇ ਖੜੇ ਖਲੋਤੇ ਚੀਜ਼ਾਂ ਨੂੰ ਕ੍ਰੀਏਟ ਕਰ ਦਿੰਦੇ ਹੋ। ਮਤਲਬ ਕਿੰਨਾ ਜੇ ਤੁਹਾਨੂੰ ਮਤਲਬ ਕਿਤੇ ਕੋਈ ਰੋਲੇ ਗੋਲੇ, ਜਿਵੇਂ ਕਹਿੰਦੇ ਨਾ ਕੋਈ ਮਸਲਾ ਸੁਲਝਾਉਣਾ, ਉਹ ਤੁਹਾਨੂੰ ਲੈ ਜਾਣ, ਲੜਾਈ ਝਗੜਾ ਫੁੱਲ ਚੱਲ ਰਿਹਾ ਹੋਵੇ, ਵਧਾ ਦੋਗੇ?
ਮੈਂ ਤੇ ਹੋਰ ਕਰਾ ਗਿਆ, ਮੈਂ ਹੋਰ ਕਰਾ ਹੋਰ ਕੀ, ਮੈਂ ਚਪੇੜਾਂ ਚ, ਮੈਂ ਕਹਿਣਾ ਯਾਰ ਟਾਈਮ ਜਲਦੀ ਕਰੋ ਜੋ ਕਰਨਾ। ਲੜਾਈ ਭਾਜੀ ਹੁੰਦੀ ਕਿਉਂ? ਦੋ ਬੰਦੇ ਕਦੀ ਨਹੀਂ ਲੜਨਗੇ, ਤੁਹਾਡੀ ਮੇਰੀ ਹੱਥੋਂ ਪਾਈ ਨਹੀਂ ਹੋ ਸਕਦੀ ਜਿੰਨਾ ਚਿਰ ਤੀਜਾ ਬੰਦਾ ਆ ਕੇ ਕਹੂਗਾ ਨਹੀਂ ਓਏ ਛੱਡੋ ਯਾਰ, ਕਹਿੰਦਾ ਛੱਡੋ, ਇਹ ਤਾਂ ਫੜਿਆ ਹੀ ਨਹੀਂ। ਫਿਰ ਬੰਦਾ ਕਹਿੰਦਾ ਵੀ ਇੱਕ ਅੱਧੀ ਛੱਡਣੀ ਪੈਣੀ। ਫਿਰ ਮਤਲਬ ਹਮੇਸ਼ਾ ਲੜਾਈ ਦੂਸਰਾ ਬੰਦਾ ਕਰਾਉਂਦਾ ਆ ਕੇ। ਅੱਛਾ। ਮੈਨੂੰ ਲੈ ਕੇ ਜਾਇਓ, ਮੈਂ ਪੂਰਾ ਵੇਖਿਓ।
ਅੱਛਾ, ਰਾਜ਼ੀਨਾਮਾ ਨਹੀਂ ਹੋਣ ਦੇਣਾ?
ਨਹੀਂ, ਨਾ ਨਾ ਭਾਈ, ਫਨ ਹੀ ਨਹੀਂ ਹੈਗਾ ਜ਼ਿੰਦਗੀ 'ਚ।
ਤੁਹਾਨੂੰ ਤਾਂ ਫਿਰ ਵਕੀਲਾਂ ਨਾਲ ਛੱਡਣਾ ਚਾਹੀਦਾ ਤੁਹਾਨੂੰ।
ਨਹੀਂ, ਛੱਡ ਸਕਦੇ, ਪਰ ਉਹਨਾਂ ਨੇ ਨਹੀਂ ਖੜਨਾ ਮੈਨੂੰ।
ਨਹੀਂ ਫੜਨਾ ਉਹਨਾਂ, ਦੋ ਧਿਰਾਂ ਦਾ ਕੰਮ ਤੁਸੀਂ ਚਲਾਈ ਰੱਖਣਾ ਵੀ ਇਹ ਭਰਾਵਾ ਰਾਜ਼ੀਨਾਮਾ ਤੂੰ।
ਨਹੀਂ, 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 ਨਹੀਂ ਭਾਈ, ਕਰੈਕਟਰ ਜਿਹੜੇ ਨੇ ਉਹ ਬਾਹਰ ਇਹੀ ਕਰੈਕਟਰ ਆਪਾਂ ਆਬਜ਼ਰਵ ਕਰਦੇ ਹਾਂ ਤੇ ਉਹਨੂੰ ਹੀ ਕਾਮੇਡੀ ਕਹਿੰਦੇ ਨੇ।
ਵੇਖ ਲਓ, ਇੱਥੇ ਜਿਵੇਂ ਕਹਿੰਦੇ ਨਾ, ਸਾਡਾ ਸੀਐਮ ਮਾਨ ਵੀ ਕਹਿੰਦਾ ਵੀ ਇੱਕ ਪੰਜਾਬ ਨੂੰ ਅਗਰ ਵੇਖਣਾ ਹੋਵੇ ਨਾ, ਤਾਂ ਕਹਿੰਦਾ ਕਿਤੇ ਨਾ ਕਰੇਨ ਚੱਲਦੀ ਪਈ ਹੋਵੇ ਜਾਂ ਕੋਈ ਪਿੰਡ ਦੇ ਵਿੱਚ ਕਿਸੇ ਨੇ ਕੋਈ ਚੀਜ਼ ਜਾਂ ਕੋਈ ਟੈਂਕੀ ਛੱਤ ਤੇ ਚੜ੍ਹਾ ਰਿਹਾ ਹੋਵੇ, ਉੱਥੇ ਜਾ ਕੇ ਵੇਖ ਲਓ, ਕਹਿੰਦਾ ਵੀ 40-50 ਜਣੇ ਖੜੇ ਹੋਣਗੇ।
ਭਾਈ ਮਜ਼ਾ ਬੜਾ ਆਉਂਦਾ ਜੀ। ਤੁਸੀਂ ਵੇਖੇ ਕਦੀ?
ਫ੍ਰੀ ਚ ਸਲਾਹਾਂ।
ਬੜਾ ਭਾਈ, ਨਾ ਨਾ, ਵੇਖੋ ਕਦੀ ਟੈਂਕੀ ਚੜ੍ਹਦੀ ਵੇਖਣ ਦਾ ਕਿਆ ਮਜ਼ਾ ਆਉਂਦਾ। ਕਦੀ ਵੇਖੀ ਤੁਸੀਂ ਫੁੱਟਬਾਲ ਵਾਲੀ ਟੈਂਕੀ ਕੋਈ ਆਪਣੀ ਤੀਜੇ ਫਲੋਰ ਤੇ ਚੜ੍ਹਾਉਂਦਾ? ਬੰਦਾ ਕਹਿੰਦਾ ਹੁਣੇ ਲਈ, ਹੁਣੇ ਡਿੱਗੀ ਲੈ, ਹਨਾ ਬੰਦਾ ਆਪਣੇ। ਪਰ ਇਹ ਚੀਜ਼ਾਂ ਹੈਗੀਆਂ ਭਾਜੀ, ਕਿਉਂਕਿ ਇਹ ਤੁਸੀਂ ਦੇਖੋ ਕਿ ਅੱਜ ਕੱਲ੍ਹ ਆਪਾਂ ਜੋ ਸੋਸ਼ਲ ਮੀਡੀਆ ਤੇ ਰੀਲ ਵੇਖਦੇ ਪਏ, ਇਹੀ ਤੇ ਚੀਜ਼ਾਂ ਹੈਗੀਆਂ, ਉਹ 'ਚ ਹੈਗੀ ਹੈ। ਤੇ ਜਿਹੜੀਆਂ ਚੀਜ਼ਾਂ ਆਪਾਂ ਅੱਖਾਂ ਨਾਲ ਵੇਖਦੇ ਹਾਂ, ਉਹ ਹੁਣ ਕੋਈ ਸ਼ੂਟ ਕਰਕੇ ਸਾਨੂੰ ਰੀਲ ਪਾ ਦਿੰਦਾ, ਆਪਾਂ ਪਾਗਲਾਂ ਵਾਂਗੂ ਵੇਖੀ ਜਾਣੇ।
ਤੇ ਘਰ ਦੇ ਕਹਿਣਗੇ ਰੋਟੀ ਖਾਣ ਨਹੀਂ ਤੂੰ ਆਇਆ, ਵੀ ਉੱਥੇ ਤੇ ਕੰਮ ਹੋਇਆ ਪਿਆ ਸੀ।
ਹਾਂ, ਉਹ ਤੇ ਘਰਦਿਆਂ ਨੂੰ ਫੋਨ ਕਰਦਾ, ਰੋਟੀ ਉੱਥੇ ਭੇਜ ਦਿਓ ਮੇਰੇ, ਮਗਰੋਂ ਟੋਇਆ ਪੂਰਾ ਹੋ ਗਿਆ ਤੇ ਫਿਰ ਕੀ ਫਾਇਦਾ।
ਵੇਖ ਲਓ ਹੁਣ ਤੁਸੀਂ ਤਾਂ ਚਲੋ ਪਿੰਡਾਂ ਦੀਆਂ ਚੀਜ਼ਾਂ ਸਮਝਦੇ ਹੋ, ਪਿੰਡ ਰਹੇ?
ਹਾਂ, ਪਿੰਡ ਰਿਹਾ ਜੀ।
ਮਤਲਬ ਕਦੇ ਮੱਝਾਂ ਡੰਗਰਾਂ ਦਾ ਚੀਜ਼ਾਂ ਇਹ ਤਾਂ ਨਹੀਂ ਕਦੇ ਕਰਨ ਨੂੰ ਮਿਲੀਆਂ ਹੋਣੀਆਂ?
ਨਹੀਂ ਨਹੀਂ, ਮਿਲੀਆਂ, ਮਿਲੀਆਂ।
ਅੱਛਾ, ਮਿਲਦੀਆਂ।
ਹਾਂ, ਮੱਝ ਦੀ ਪੂਛ ਫੜ ਕੇ ਤੈਰਨ ਦਾ ਬੜਾ ਮਜ਼ਾ ਆਉਂਦਾ।
ਅੱਛਾ, ਪਿੱਛੋਂ ਘੁਮਾ ਕੇ ਜਿਵੇਂ ਮੱਝ ਤੇ ਬੈਠਾ, ਪਿੱਛੋਂ ਪੂਛ ਮਰੋੜੀ ਨਾਲ ਦੀ ਨਾਲ।
ਹਾਂ ਹਾਂ, ਉਹਦੇ ਉੱਤੇ ਬਹਿ ਕੇ ਤੈਰਨ ਦਾ ਬੜਾ ਮਜ਼ਾ ਆਉਂਦਾ। ਮੈਂ ਪਿੰਡ ਨਹਿਰਾਂ ਤੇ ਬੜਾ ਨਹਾਤਾ ਭਾਜੀ ਮੈਂ। ਅੱਛਾ। ਬਹੁਤ ਫਨ ਕੀਤਾ ਜੀ। ਇੱਕ ਵਾਰੀ ਮੈਨੂੰ ਪਿੰਡ ਦਾ ਕਿੱਸਾ ਯਾਦ ਆ ਗਿਆ ਕਿ ਅਸੀਂ ਕਿਤੇ ਨਹਾਉਣ ਚਲੇ ਗਏ ਬੰਬੀ ਤੇ। ਅੱਛਾ। ਜਿਹੜੀ ਬੰਬੀ ਤੇ ਆਪਾਂ ਨਹਾਉਣ ਗਏ, ਉੱਥੇ ਜਾਮਨੂਆਂ ਦਾ ਦਰਖਤ ਸੀ।
ਅੱਛਾ ਜੀ।
ਤੇ ਅਸੀਂ ਕਿਹਾ ਵੀ ਪਹਿਲੇ ਜਾਮਨੂ ਖਾ ਲੈਂਦੇ ਆਂ, ਬਾਅਦ ਦੇ ਵਿੱਚ ਨਹਾ ਲਾਂਗੇ। ਉਹ ਜਾਮਨੂ ਖਾਂਦੇ ਖਾਂਦੇ ਨਾ, ਏਦਾਂ ਆਹ ਬੰਬੀ ਆ, ਇੱਧਰ ਜਾਮਨੂ ਆ, ਇੱਧਰ ਟੋਇਆ ਸੀ, ਟੋਏ 'ਚ ਪਾਣੀ ਭਰਿਆ ਹੋਣਾ ਮੀਂਹ ਮੂੰਹ ਦਾ ਕਿਤੇ। ਤੇ ਅਸੀਂ ਉੱਥੇ ਰੈਸਲਿੰਗ ਖੇਡਣ ਲੱਗ ਪਏ, ਇੱਕ ਦੂਜੇ ਨੂੰ ਐਂ ਸੁੱਟਣ ਲੱਗ ਪਏ।
ਤੇ ਨਾਲੇ ਜਾਮਣੂ ਖਾਧੇ, ਅੱਧਾ ਪੌਣਾ ਘੰਟਾ ਅਸੀਂ ਚਿੱਕੜ 'ਚ ਚਿੱਕੜੋ ਚਿੱਕੜੀ ਹੋ ਗਏ ਤੇ ਜਦੋਂ ਬੰਬੀ ਤੇ ਨਹਾਉਣ ਗਏ ਤੇ ਬੱਤੀ ਚਲ ਗਈ।
<laughs>
ਫਿਰ ਕਿਸੇ ਦਾ ਬੂਹਾ ਖੜਕਾ ਕੇ ਉਹਨਾਂ ਨੂੰ ਕਿਹਾ, ਆਂਟੀ ਨਲਕੇ ਤੇ ਨਹਾ ਲੈਣ ਦਿਓ, ਫਿਰ ਆਪਾਂ ਨਲਕੇ ਤੇ ਨਹਾਤੇ।
ਉਹ ਉਦੋਂ ਤਾਂ ਪੈਂਦੀਆਂ ਵੀ ਬਹੁਤ ਹੁੰਦੀਆਂ ਸੀ, ਵੇਖ ਲਓ ਉਹ ਚੀਜ਼ਾਂ, ਹੁਣ ਵੇਖ ਲਓ ਟ੍ਰੈਂਡ ਹੀ ਬਦਲ ਗਿਆ ਸਾਰਾ।
ਹਾਂ ਜੀ, ਉਹ ਅੱਗੇ ਹੋਰ ਬਦਲ ਜਾਣਾ, ਸਵੀਮਿੰਗ ਪੂਲ ਆ ਗਏ ਨੇ ਹੁਣ, ਨਹਿਰਾਂ ਵਾਲਾ ਕਨਸੈਪਟ ਤੇ ਖਤਮ ਹੀ ਹੋ ਗਿਆ।
ਉਹ ਤਾਂ ਖਤਮ ਹੋ ਗਿਆ।
ਨਹਿਰਾਂ ਤੇ ਕੋਈ ਨਹਾਉਣਾ ਪਸੰਦ ਹੀ ਨਹੀਂ ਕਰਦਾ।
ਪਾਣੀ ਨਹੀਂ ਰਿਹਾ ਤਾਂ ਨਹਿਰਾਂ ਕਿੱਥੋਂ ਰਹਿਣੀਆਂ? ਜਿਵੇਂ ਕਹਿੰਦੇ ਜੇ ਸਾਡੇ ਰੋਜ਼ ਪਾਣੀ ਦੀ ਲੜਾਈ, ਸਾਡੇ ਪਾਣੀ ਦੀ ਲੜਾਈ ਤਾਂ ਚੱਲਦੀ ਰਹਿਣੀ।
ਨਹੀਂ ਵੈਸੇ
ਮੈਂ ਤਾਂ ਕਹਿੰਦਾ ਜਦੋਂ ਮੈਂ ਜੰਮਿਆ, ਉਹ ਪਹਿਲਾਂ ਕਹਿੰਦੇ ਦਾਦਿਆਂ ਤੋਂ ਲੈ ਕੇ ਚੱਲਦੀ ਆ ਰਹੀ, ਪਾਣੀ ਲੜਾਈ ਨਹੀਂ ਨਿਬੜੀ ਆਪਣੀ ਕਦੇ।
ਨਹੀਂ ਨਹੀਂ, ਅਗਰ ਨਹਿਰਾਂ 'ਚ ਪਾਣੀ ਸੁੱਕ ਵੀ ਜਾਵੇ ਫਿਰ ਵੀ ਤੁਸੀਂ ਨਹਾ ਸਕਦੇ ਹੋ।
ਅੱਛਾ ਜੀ, ਪਾਣੀ ਬਗੈਰ।
ਹਾਂ, ਘਰੋਂ ਲੈ ਜਾਓ, ਘਰੋਂ ਲੈ ਜਾਓ ਬਾਲਟੀ ਭਰ ਕੇ ਤੇ ਕੰਢੇ ਦੇ ਮੱਗੇ ਨਾਲ ਨਹਾ ਲਓ ਤੇ ਘਰੇ ਕਹਿ ਦੋ ਮੈਂ ਨਹਿਰ ਤੇ ਨਹਾ ਕੇ ਆਇਆ।
ਅੱਛਾ। ਜਦੋਂ ਤੁਸੀਂ ਜਿਵੇਂ ਕਾਲਜ ਇੱਕ ਹੁੰਦਾ ਸਿਆਣੇ ਵਿਆਣਿਆਂ 'ਚ ਸ਼ੋਅ ਲਾਣਾ, ਇੱਕ ਹੁੰਦਾ ਮੰਡੀਰ ਜਿਹੇ 'ਚ ਸ਼ੋਅ ਲਾਣਾ, ਜਿਹਨੂੰ ਕਹਿੰਦੇ ਆਪਾਂ ਜਿਵੇਂ ਕਹਿੰਦੇ ਖੱਚਰ, ਉੱਥੇ ਕੋਈ ਨਾ ਕੋਈ ਟੱਕਰ ਜਾਂਦਾ ਆਪਦੇ ਵਰਗਾ ਕੋਈ।
ਨਹੀਂ, ਪਰ ਟੱਕਰ ਜੀ ਵਧੀਆ ਗੱਲ ਆ ਭਾਜੀ, ਕੋਈ ਮਜ਼ਾ ਆਉਂਦਾ।
ਫਿਰ ਮਜ਼ਾ ਆਉਂਦਾ ਨਾ।
ਹਾਂਜੀ ਹਾਂਜੀ, ਹੈਗੇ ਕਰੈਕਟਰ ਤੇ ਹਰ ਜਗ੍ਹਾ ਹੈਗੇ ਨੇ, ਹਰ ਤਰ੍ਹਾਂ ਦੇ ਕਰੈਕਟਰ।
ਲੱਭਣ ਦੀ ਜੋ ਹੈ ਨਾ।
ਹਾਂ ਹਾਂ, ਕੋਈ ਚੱਕਰ ਨਹੀਂ, ਕੋਈ ਟੱਕਰ ਜੇ ਤੇ ਕੋਈ ਓਕੇ ਕਰ ਦਈਦਾ ਕੰਮ।
ਤੁਹਾਡੀ ਅੱਖ ਤੇ ਸਾਡੀ ਅੱਖ 'ਚ ਹੀ ਫਰਕ ਹੈਗਾ ਨਾ।
ਹਾਂਜੀ।
ਕੀ ਫਰਕ ਹੈ?
ਪਤਾ ਨਹੀਂ, ਤੁਹਾਡੀ ਕਾਲੀ ਮੇਰੀ ਬਰਾਊਨ ਹੈ।
ਅੱਛਾ। ਤੇ ਅਸੀਂ ਜਿਵੇਂ ਹੁਣ ਤੁਸੀਂ ਲਗਾਤਾਰ, ਚਲੋ ਇਹਦੇ ਬਾਰੇ ਥੋੜੀ ਗੱਲ ਕਰ ਲਈਏ।
ਕਰ ਲਓ, ਕਰ ਲਓ।
ਬੇਫਿਕਰਾਂ ਦੀ ਰਸੋਈ, ਰਸੋਈ ਤਾਂ ਫਿਰ ਸਾਰਾ ਜਾਣਦੇ ਹੋ, ਭਾਂਡਾ ਟਿੰਡਾ ਰੋਜ਼ ਜਿਵੇਂ ਕਹਿੰਦੇ ਨਾ ਜਨਾਨੀ ਦੇ ਸਵੇਰੇ ਕਹਿੰਦੇ ਨੇ ਕੰਮ ਹੋਵੇ ਨਾ ਹੋਵੇ, ਸਵੇਰੇ ਸ਼ੁਰੂ ਹੋ ਜਾਂਦਾ ਸਵੇਰ ਨਾਲ।
ਹਾਂਜੀ ਹਾਂਜੀ।
ਇਹ ਫਿਰ
ਨਹੀਂ ਨਹੀਂ, ਇਹ ਡਿਫਰੈਂਟ ਕਨਸੈਪਟ ਹੈ ਥੋੜਾ ਜਿਹਾ ਜੀ। ਇੱਕ ਰਸੋਈ ਬਣੀ ਹੈ ਜਿਹਦੇ ਵਿੱਚ ਦੋ ਲੋਕ ਆਣਗੇ, ਚਾਹੇ ਉਹ ਯਾਰ ਦੋਸਤ ਹੋਣ, ਚਾਹੇ ਉਹ ਹਸਬੈਂਡ ਵਾਈਫ ਆ, ਭੈਣ ਭਰਾ, ਕੋਈ ਵੀ ਹੋ ਸਕਦੇ, ਉਹ ਇੱਕ ਦੂਸਰੇ ਵਾਸਤੇ ਕੁੱਕ ਕਰ ਰਹੇ ਨੇ ਤੇ ਮੈਂ ਨਾਲ ਆਪਣੀ ਕਮੈਂਟਰੀ ਕਰ ਰਿਹਾ, ਨਾਲ ਆਪਣਾ ਕਾਮੇਡੀ ਕਰ ਰਿਹਾ।
ਹੂੰ ਹੂੰ ਅੱਛਾ ਜੀ। ਹੂੰ
ਫਿਰ ਸਾਡੇ ਕੋਲ ਇੱਕ ਸਰਪ੍ਰਾਈਜ਼ ਪਰਫਾਰਮੈਂਸ ਵੀ ਹੁੰਦੀ ਹੈ ਵਿੱਚ, ਮਤਲਬ ਅਲੱਗ-ਅਲੱਗ ਸੈਗਮੈਂਟ ਨੇ ਉਹਦੇ ਵਿੱਚ।
ਹੂੰ ਹੂੰ
ਕੁਕਿੰਗ ਜਿਹੜੀ ਆ ਉਹ ਕਹਿਣ ਨੂੰ ਰਸੋਈ ਹੈ, ਬਟ ਉਹ ਰਸੋਈ ਦੇ ਵਿੱਚ ਕੀ ਕੁਝ ਹੋਣ ਡਿਆ ਪਤਾ ਹੀ ਨਹੀਂ।
ਹੂੰ ਹੂੰ
ਕੁਕਿੰਗ ਤੇ ਇੰਨੀ ਕੀ ਹੋਣ ਡਈ, ਬਾਕੀ ਉੱਥੇ ਹੋਰ ਬੜੇ ਖਿਲਾਰੇ ਪਏ ਹੋਏ ਆ, ਤੁਸੀਂ ਦੇਖੋਗੇ ਤੁਹਾਨੂੰ ਫੇਰ ਹੀ ਪਤਾ ਲੱਗੇਗਾ।
ਹੂੰ
ਤੇ ਹੁਣ ਰੋਟੀ ਬਣਨ ਤੋਂ ਬਾਅਦ ਦੇ ਵਿੱਚ ਬਣਾਈ ਤੇ ਉਹਨਾਂ ਨੇ ਇੱਕ ਦੂਜੇ ਵਾਸਤੇ ਆ, ਪਰ ਸਵਾਦ ਕਿਹਦੀ ਹੈ ਇਹ ਵੀ ਵੱਡੀ ਚੀਜ਼ ਆ।
ਹੂੰ ਹੂੰ
ਹੁਣ ਮੈਂ ਤੇ ਗੈਸ ਨਹੀਂ ਕਰ ਸਕਦਾ, ਉਹਦੇ ਲਈ ਆਪਾਂ ਫਿਰ ਸੈਲੀਬ੍ਰਿਟੀ ਗੈਸਟ ਰੱਖਿਆ ਹੋਇਆ।
ਹੂੰ
ਇੱਕ ਸੈਲੀਬ੍ਰਿਟੀ ਆਂਦਾ, ਉਹ ਖਾ ਕੇ ਚੈੱਕ ਕਰਕੇ ਦੱਸਦਾ ਕਿ ਕਿੰਨੇ ਖਰਾਬ ਬਣਾਈ ਹੈ।
ਅੱਛਾ ਜੀ।
ਹਾਂ, ਵਧੀਆ ਤੇ ਚਲੋ ਹੋ ਹੀ ਜਾਂਦੀ ਹੈ, ਖਰਾਬ ਆਪਾਂ ਲੱਭਦੇ ਕਿੰਨੇ ਬਣਾਈ।
ਹੂੰ ਅੱਛਾ, ਖਰਾਬ ਲੱਭਣੀ ਹੈ। <laughs> ਖਰਾਬ ਲੱਭਣ ਦੇ ਤੁਸੀਂ ਮਾਹਰ ਆਪ ਹੀ ਹੈਗੇ ਚੀਜ਼ਾਂ।
ਨਹੀਂ ਨਹੀਂ, ਪਰ ਮੈਂ ਉਹ ਉਹਦੇ ਲਈ ਅਲੱਗ ਇੱਕ ਬੰਦਾ ਰੱਖਿਆ ਹੋਇਆ।
ਅੱਛਾ, ਤੁਹਾਡਾ ਨਹੀਂ ਵਿੱਚ, ਤੁਸੀਂ ਤਾਂ ਸਹੀ।
ਨਹੀਂ ਨਹੀਂ, ਮੈਂ ਫਿਰ ਜਿਹੜੀ ਵਧੀਆ ਹੁੰਦੀ ਫਿਰ ਮੈਂ ਉਹ ਖਾ ਲਾਂ। ਜਦੋਂ ਕਹਿ ਦਿੰਦੇ ਕਿ ਆਹ ਵਧੀਆ, ਫਿਰ ਮੈਂ ਕਹਿੰਦਾ ਠੀਕ ਆ, ਇੱਕ ਫੁਲਕਾ ਮੇਰਾ ਵੀ ਲਾ ਦਿਓ।
ਅੱਛਾ, ਫੁਲਕਾ ਹੀ ਚੱਲਦਾ ਹੈ।
ਹਾਂਜੀ, ਫੁਲਕਾ।
ਪਹਿਲਾਂ ਇੱਥੇ ਚਪਾਤੀ ਹੈ, ਉਧਰ ਫੁਲਕਾ।
ਨਹੀਂ ਨਹੀਂ, ਇੱਥੇ ਵੀ ਫੁਲਕਾ ਹੀ ਹੈ ਜੀ, ਚਪਾਤੀ ਤੇ I think ਇੱਥੋਂ ਨਿਕਲਾਂਗੇ, ਉਹ ਤੇ ਆਪਾਂ ਐਵੇਂ ਸਲੈਂਗ ਹੀ ਬਦਲ ਲਿਆ ਕਿ।
ਕੈਨੇਡਾ 'ਚ ਕੀ ਕਹਿੰਦੇ ਮਤਲਬ ਤੁਸੀਂ ਉੱਥੇ?
ਕੈਨੇਡਾ 'ਚ ਫੁਲਕਾ ਹੀ ਕਹਿੰਦੇ ਆ ਜੀ।
ਅੱਛਾ, ਫੁਲਕਾ।
ਫੁਲਕਾ ਫੁਲਕਾ ਜੀ।
ਕੈਨੇਡਾ ਦੀ ਕੋਈ ਯਾਦਗਾਰ ਹੋਵੇ ਕੋਈ ਇਹ ਜੀ ਜਿੱਥੇ ਪੂਰਾ ਮਜ਼ਾ ਜਾਂ ਕੁਛ, ਜਿਵੇਂ ਹੁਣ ਤੁਸੀਂ ਲਗਾਤਾਰ ਉੱਥੇ ਸ਼ੋਅ ਲਾਏ ਆ, ਕੋਈ ਵੱਖਰੀ ਜਿਹੀ ਕੋਈ ਯਾਦਦਾਸ਼ਤ ਕੋਈ?
ਨਹੀਂ ਨਹੀਂ, ਕੋਈ ਨਹੀਂ, ਨਾਰਮਲ। ਮੈਨੂੰ ਤੇ ਕੈਨੇਡਾ ਲੱਗਦਾ, ਬਰੈਂਪਟਨ ਘੁੰਮੋ ਤੁਹਾਨੂੰ ਲੱਗਦਾ ਤੁਸੀਂ ਬਠਿੰਡੇ ਘੁੰਮਣ ਡਏ।
ਉੱਥੇ ਕੱਛੇ ਸੁੱਕਣੇ ਪਾਏ ਪਏ ਉਹਨੇ ਕਈ ਜਗ੍ਹਾ ਦੇਖਿਆ ਹੋਣਾ ਤੁਹਾਨੂੰ।
ਨਹੀਂ, ਇੰਨੇ ਗੌਰ ਨਾਲ ਨਹੀਂ ਮੈਂ ਵੇਖ ਕੇ ਆਇਆ।
ਅੱਛਾ ਅੱਛਾ,
ਨਹੀਂ, ਆਪਣੇ ਵਾਲੇ ਹੀ ਹੈ ਜੀ ਸਾਰੇ। ਉੱਥੇ ਤੁਹਾਡਾ ਅੱਧੀ ਰਾਤ ਨੂੰ ਜਲੇਬੀਆਂ ਖਾਣ ਨੂੰ ਦਿਲ ਕਰੇ, ਤੁਸੀਂ ਜਲੇਬੀਆਂ ਖਾਓ।
ਅੱਛਾ, ਪੂਰਾ।
ਸਾਗ ਉੱਥੇ 12 ਮਹੀਨੇ ਮਿਲਣ ਡਿਆ।
ਅੱਛਾ।
ਹਰ ਮੋੜ ਤੇ ਕੁਲਚੇ ਵਾਲੀ ਦੁਕਾਨ ਆ।
ਅੱਛਾ।
ਤੇ ਮਤਲਬ ਉਹ ਮੈਨੂੰ ਤੇ ਲੱਗਾ ਨਹੀਂ ਕਿਤੇ ਕੈਨੇਡਾ ਕਿਸੇ ਬੰਨੋਂ ਵੀ, ਮੌਸਮ ਤੋਂ ਇਲਾਵਾ। ਅੱਛਾ। ਬਾਕੀ ਸਾਰਾ ਤੇ ਆਪਣੇ ਵਾਲਾ ਹੀ ਆ ਟੋਟਲੀ।
ਪੰਜਾਬੀ ਨਾਲ ਬੜਾ ਪਿਆਰ ਕਰਦੇ ਹੋ ਤੁਸੀਂ, ਮਤਲਬ ਕਿਤੇ ਵੀ ਜਾਂਦੇ ਹੋ, ਕਦੇ ਇਹ ਨਹੀਂ ਸੋਚਿਆ ਕਿ ਹਿੰਦੀ ਦਾ ਸ਼ੋਅ ਲਾਈਏ ਜਾਂ ਕੁਛ?
नहीं, हिंदी मेरी इतनी अच्छी है नहीं ना।
ਅੱਛਾ, लातें टांग के ਉਹ।
हाँ हाँ, वो वाला हो जाता है। ਬਾਕੀ ਮੈਂ ਹਿੰਦੀ 'ਚ ਸ਼ੋਅ ਵੀ ਕੀਤੇ ਨੇ, ਮੈਂ ਟੀਵੀ ਚੈਨਲਸ ਕੀਤੇ ਨੇ, 18 ਐਪੀਸੋਡ ਕੀਤੇ ਹੋਏ ਮੈਂ।
ਸਾਡੇ ਇੱਕ ਗੁਆਂਢ, ਥੋੜ੍ਹੇ ਦਿਨ ਪਹਿਲਾਂ ਦੀ ਗੱਲ ਹੈਗੀ ਹੈ, ਤੇ ਜਵਾਕ ਖੇਡ ਰਿਹਾ ਸੀ। ਆਪਾਂ ਕਹਿੰਦੇ ਜੇ ਨਾ ਬੋਲੀਏ ਤਾਂ ਨਾ ਹੀ ਬੋਲੀਏ ਚੰਗਾ, ਜਿਵੇਂ ਪਿੰਡਾਂ ਤੋਂ ਉੱਠ ਕੇ ਇੱਥੇ ਆ ਕੇ ਹਿੰਦੀ ਬੋਲਣਾ ਥੋੜ੍ਹਾ ਲੋਕ ਨਾ, ਜਵਾਕ ਨੂੰ ਮਾਂ ਕਹਿ ਰਹੀ ਹੈ, ਕਹਿੰਦੀ, "लात से मारो और हैंड से पकड़ लो।" <laughs> लात से मारो।
ਅੱਜ ਕੱਲ੍ਹ ਪ੍ਰੈਸ਼ਰ ਹੋ ਗਿਆ ਜੀ।
ਪ੍ਰੈਸ਼ਰ ਇਹ ਵੀ।
ਪ੍ਰੈਸ਼ਰ ਹੈ, ਹੋਰ ਕੁਝ ਨਹੀਂ ਹੈ।
ਕੀ ਪ੍ਰੈਸ਼ਰ? ਮਤਲਬ ਸਕੂਲ ਦਾ, ਆਸ-ਪਾਸ ਦਾ ਜਿਹੜਾ ਉਹ ਮਾਹੌਲ ਹੈ, ਉਹਦੇ ਨਾਲ ਸਾਨੂੰ ਨਿਭਣਾ ਪੈ ਰਿਹਾ ਨਾ।
ਸ਼ਾਇਦ ਮਾਹੌਲ ਦਾ ਜੀ, ਮਾਹੌਲ ਦਾ ਹੀ ਹੈ ਜੀ।
ਨਿਭਣਾ ਪੈ ਰਿਹਾ ਨਾ ਜਿੱਦਾਂ।
ਕੰਫਰਟ ਮੇਰੇ ਹਿਸਾਬ ਨਾਲ ਲੈਂਗੁਏਜ ਹੁੰਦੀ ਕਮਿਊਨੀਕੇਸ਼ਨ। ਜਿਹੜੀ ਭਾਸ਼ਾ 'ਚ ਤੁਸੀਂ ਦੂਸਰੇ ਬੰਦੇ ਨੂੰ ਕਮਿਊਨੀਕੇਟ ਕਰ ਦੋਗੇ, ਉਹ ਭਾਸ਼ਾ ਬੈਸਟ ਹੈਗੀ ਹੈ। ਮੈਨੂੰ ਵੀ ਓਨੀ ਕੁ ਆਉਂਦੀ, ਤੁਹਾਨੂੰ ਵੀ ਆਉਂਦੀ ਆ, ਆਪਾਂ ਦੋਨੋਂ ਖੱਜਲ ਹੋਏ ਫਿਰੀਏ, ਹਨਾ?
<laughs>
ਗੱਲ ਤੇ ਸਮਝਾਉਣ ਵਾਲੀ ਗੱਲ ਹੈ ਨਾ। ਬਟ ਲੋਕਾਂ ਨੂੰ ਲੱਗਦਾ ਹੈ ਕਿ ਅਗਰ ਮੈਂ ਅੰਗਰੇਜ਼ੀ ਬੋਲ ਰਿਹਾ ਜਾਂ ਕੋਈ ਹੋਰ ਅਦਰ ਲੈਂਗੁਏਜ ਬੋਲ ਰਿਹਾ ਤੇ ਮੈਂ ਉਹਨਾਂ ਐਡੂਕੇਟਡ ਲੱਗਾਂਗਾ, ਤੇ ਉਹ ਲੋਕਾਂ ਦਾ ਭਰਮ ਆ। ਕਮਿਊਨੀਕੇਟ ਕਰਨਾ is the last ਚੀਜ਼ ਬਸ।
ਤੁਹਾਡੀ ਪਿੱਛੇ ਜਿਹੇ ਇੱਕ ਤੁਸੀਂ ਇੰਟਰਵਿਊ ਕੀਤੀ ਸੀ ਕਿਸੇ ਨਿੱਜੀ ਸਾਡੇ ਚਲੋ ਪੱਤਰਕਾਰ ਸਾਥੀ ਨਾਲ, ਹਿੰਦੀ ਨੂੰ ਲੈ ਕੇ ਹੋਇਆ ਸੀ, ਕਹਿੰਦੇ ਬੰਦਿਆਂ ਦੀ ਭਾਸ਼ਾ ਨਹੀਂ ਹੈਗੀ ਹਿੰਦੀ ਬੋਲਣੀ, ਤੇ ਆਪ ਤੁਸੀਂ ਕਿਹਾ ਹਿੰਦੀ 'ਚ ਹੀ ਸਾਰਾ ਪੋਡਕਾਸਟ ਕਰ ਦਿੱਤਾ। ਉਹ ਬੜੀ ਉਦੋਂ ਵੀ ਰਿਐਕਸ਼ਨ ਫਿਰ ਆਇਆ, ਬੜਾ ਧਾਕੜ ਆਇਆ ਸੀ, ਸੁਣਿਆ ਸੀ?
ਹਾਂਜੀ ਹਾਂਜੀ, ਮੈਂ ਸੁਣਦਾ ਰਹਿੰਦਾ ਜੀ। ਠੀਕ ਹੈ ਜੀ, ਇਹ ਚੀਜ਼ਾਂ ਪੈਰਲਲ ਹੀ ਚੱਲਦੀਆਂ ਰਹਿਣਗੀਆਂ ਨਾਲ ਨਾਲ।
ਕੰਟਰੋਵਰਸੀ ਕਿੰਨਾ ਸ਼ੌਂਕ ਰੱਖਦੇ?
ਜ਼ੀਰੋ ਕੰਟਰੋਵਰਸੀ। ਕੰਟਰੋਵਰਸੀ ਕੀ ਹੁੰਦੀ ਜੀ? ਮੈਨੂੰ ਤਾਂ ਪਤਾ ਹੀ ਨਹੀਂ।
ਨਹੀਂ ਨਹੀਂ, ਤੁਸੀਂ ਤਾਂ ਕਹਿੰਦੇ ਤੇ ਇਸ ਸ਼ੋਅ ਨੂੰ ਹਿੱਟ ਕਰਨਾ ਹੋਵੇ, ਕਹਿੰਦੇ ਮਾੜਾ ਮੋਟਾ ਐਂ ਕਰੋ, ਇੱਧਰ ਰੋਲਾ ਗੋਲਾ ਕਰ ਦਿਓ, ਸ਼ੋਅ ਹਿੱਟ ਹੈ।
ਮੈਂ ਨਹੀਂ ਕਿਹਾ ਭਾਜੀ।
ਮੈਂ ਤੁਹਾਡੀ ਇੰਟਰਵਿਊ ਸੁਣੀ ਹੈ।
ਉਹ ਤੇ ਚਲੋ, ਉਹ ਤੇ ਸੋਸ਼ਲ ਮੀਡੀਆ ਵਾਲੀ ਚੀਜ਼ ਆ, ਉਹ ਕੰਟਰੋਵਰਸੀ ਨਹੀਂ ਹੈਗੀ। ਉਹ ਤੇ ਜਸਟ ਇਹੀ ਹੈ ਕਿ ਉਹਨੂੰ ਆਪਾਂ ਕਹਿੰਦੇ ਹਾਂ ਕਿ ਲੋਕਾਂ ਦਾ ਹੁਣ ਨਾ ਪੇਸ਼ੈਂਸ ਜਿਹੜੇ ਨੇ ਨਾ, ਉਹ ਥੋੜ੍ਹੇ ਜਿਹੇ ਹੋ ਚੁੱਕੇ ਨੇ ਘੱਟ। ਕਿਸੇ ਲੰਬੀ ਵੀਡੀਓ ਦੇ ਵਿੱਚ ਮੈਂ ਇਦਾਂ ਕਿਹਾ ਸੀਗਾ ਕਿ ਸਟਾਰਟਿੰਗ ਦੇ ਵਿੱਚ ਕੋਈ ਇਦਾਂ ਦੀ ਚੀਜ਼, ਕੋਈ ਐਲੀਮੈਂਟ ਇਦਾਂ ਦਾ ਪਾ ਦਿਓ ਜਿਹਦੇ ਨਾਲ ਲੋਕਾਂ ਦਾ ਉਹ ਅਟਰੈਕਸ਼ਨ ਵੱਧ ਜਾਵੇ। ਕੰਟਰੋਵਰਸੀ ਵਰਡ ਨਹੀਂ ਸੀਗਾ, ਕੁਝ ਹੋਰ ਵਰਡ ਸੀ।
ਮਤਲਬ ਉਹਨੂੰ ਉਹ ਤੁਸੀਂ ਕਿਹਾ ਵੀ ਉਹ ਉਨੀ ਕੁ ਜਗ੍ਹਾ ਬਸ ਐਵੇਂ ਹੱਥ ਉੱਤੇ ਐਂ ਕਰ ਦਿਓ, ਲੋਕਾਂ ਨੂੰ ਯਾਰ ਇਹ ਕੀ ਕਰਤਾ।
ਹਾਂ, ਤਾਂ ਕਿ ਲੋਕੀ ਇਹ ਕਦੋਂ ਆਊਗਾ?
ਅੱਛਾ।
ਫਿਰ ਆਪਾਂ ਪੂਰੀ ਵੀਡੀਓ ਦੇਖਦੇ ਹਾਂ ਉਹ ਚੀਜ਼ ਵੇਖਣ ਦੇ ਚੱਕਰ ਦੇ ਵਿੱਚ ਕਿ ਆਹ ਵਾਲਾ ਪਾਰਟ ਕਦੋਂ ਆਏਗਾ।
ਇਹ ਕਦੋਂ ਆਏਗਾ? ਇਹ ਸਾਡੀ ਉੱਧਰ ਦੀ ਭਾਸ਼ਾ ਹੈ, ਤੁਹਾਨੂੰ ਪਤਾ ਹੈ?
ਅੱਛਾ ਜੀ, ਪਤਾ ਨਹੀਂ ਜੀ, ਮੈਂ ਤਾਂ ਕਹਿੰਦਾ ਕਮਿਊਨੀਕੇਟ ਕਰਨਾ ਉਹੀ ਭਾਸ਼ਾ ਜੀ ਆਪਣੀ ਆਪ ਦੇ ਵਿੱਚ।
ਤੇ ਕੋਈ ਹੋਰ ਐਕਸਾਈਟਿਡ ਕੋਈ ਗੱਲਬਾਤ ਕੋਈ?
ਕੁਛ ਨਹੀਂ ਜੀ, ਸ਼ੋਅ ਬਾਰੇ ਗੱਲ ਕਰ ਰਹੇ ਸੀ ਆਪਾਂ, ਬੇਫਿਕਰਿਆਂ ਦੀ ਰਸੋਈ ਮੇਰਾ ਫਸਟ ਸ਼ੋਅ ਹੈ ਜੀ, ਪਹਿਲੀ ਵਾਰੀ ਕਰ ਰਿਹਾ ਮੈਂ, ਤੇ ਇਹ ਤੁਹਾਨੂੰ ਦੇਖਣ ਨੂੰ ਮਿਲੇਗਾ ਪਿਟਾਰਾ ਟੀਵੀ ਤੇ ਹਰ ਸੈਟਰਡੇ। ਅਗਰ ਤੁਸੀਂ ਟੀਵੀ ਤੇ ਮਿਸ ਕਰਦੇ ਹੋ, ਤੁਸੀਂ ਇਹਨੂੰ YouTube ਤੇ ਵੀ ਦੇਖ ਸਕਦੇ ਹੋ, ਪਿਟਾਰਾ ਟੀਵੀ YouTube channel ਦੇ ਉੱਪਰ। ਤੇ ਮੈਂ ਤੁਹਾਨੂੰ ਸਿਰਫ ਇਹੀ ਸੁਨੇਹਾ ਦਊਂਗਾ ਕਿ ਪਲੀਜ਼ ਆਪਣੀ ਫੈਮਿਲੀ ਨਾਲ ਬਹਿ ਕੇ ਦੇਖਿਓ, ਮਜ਼ਾ ਆਏਗਾ।
ਤੇ ਡਿਫਰੈਂਟ ਸ਼ੋਅ ਹੈ, ਪਹਿਲੀ ਵਾਰੀ ਇਦਾਂ ਦਾ ਕਨਸੈਪਟ ਲੈ ਕੇ ਆਏ ਪਿਟਾਰਾ ਵਾਲੇ। ਪਿਟਾਰਾ ਵਾਲੇ ਕੀ, ਪੰਜਾਬ ਦਾ ਪਹਿਲਾ ਇਸ ਤਰ੍ਹਾਂ ਦਾ ਸ਼ੋਅ ਹੈ ਤੇ ਇਸ ਕਰਕੇ ਮੈਂ ਪਰਸਨਲੀ ਕਹਿ ਰਿਹਾ ਕਿਉਂਕਿ ਮੇਰਾ ਪਹਿਲਾ ਸ਼ੋਅ ਹੈ, ਪਲੀਜ਼ ਜ਼ਰੂਰ ਦੇਖਿਓ ਜੀ।
ਹੂੰ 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 ਚਲੋ ਇੰਨੀ ਅਸੀਂ ਕਹਾਂਗੇ ਕਿ ਸਾਰੇ ਮਤਲਬ ਵਿੱਚ ਸਿੱਖਣ ਨੂੰ ਕੀ ਮਿਲੇਗਾ ਇਸ ਸ਼ੋਅ ਤੋਂ?
ਸਿੱਖਣ ਨੂੰ ਉਹ ਸ਼ੋਅ ਵੇਖੋਗੇ, ਫਿਰ ਤੁਸੀਂ ਦੱਸਿਓ ਕੀ ਸਿੱਖਿਆ ਤੁਸੀਂ ਇਹਦੇ।
ਅੱਛਾ, ਐਵੇਂ ਨਹੀਂ ਦੱਸਣਾ ਹੈ।
ਐਵੇਂ ਮੈਨੂੰ ਵੀ ਨਹੀਂ ਪਤਾ ਜੀ।
ਤੁਹਾਨੂੰ ਵੀ ਨਹੀਂ ਕੋਈ ਮਿਲਿਆ? ਤੁਹਾਨੂੰ ਤਾਂ ਪੈਸਾ ਮਿਲਿਆ ਹੋਣਾ ਨਾ, ਕਹਿੰਦੇ ਅੱਜ ਕੱਲ੍ਹ ਕੌਮੀ ਸਿੰਘ ਕੋਲ ਬਹੁਤ ਸ਼ੋਅ ਸ਼ੂ ਲੱਗ ਰਹੇ, ਮੋਟਾ ਪੈਸਾ ਹੋ ਗਿਆ ਅੱਜ ਕੱਲ੍ਹ ਹੈ ਪੂਰਾ।
ਕਿਹਨੇ ਕਿਹਾ ਤੁਹਾਨੂੰ?
ਤੁਹਾਡੇ ਮੂੰਹ ਵੀ ਸੁਣ ਲਈਦਾ, ਕਈ ਲੋਕਾਂ ਨੂੰ ਸੁਣੀਦਾ, ਕਹਿੰਦੇ ਹੁਣ ਤਾਂ ਤਗੜਾ ਕਹਿੰਦੇ।
ਉਹਨੇ ਇਦਾਂ ਦਾ ਕੁਝ ਨਹੀਂ ਹੈ ਭਾਜੀ, ਐਵੇਂ ਫੋਨ ਨਾ ਕਰਾ ਦਿਓ ਕਿਸੇ ਦਾ।
ਫੋਨਾਂ ਤੋਂ ਬੜੇ ਡਰਦੇ ਤੁਸੀਂ ਹੈਂ?
ਨਹੀਂ ਨਹੀਂ, ਓਕੇ ਰਿਪੋਰਟ ਹੈ ਜੀ।
ਓਕੇ ਰਿਪੋਰਟ ਹੈ। ਤੇ ਚਲੋ ਬਾਈ ਜੀ ਨਾਲ ਜਿੰਨੀ ਵੀ ਗੱਲਬਾਤ ਕੀਤੀ, ਅੱਜ ਸਾਡੇ ਹੋਰ ਵੀ ਇੱਥੇ ਸੱਜਣ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਤੇ ਜਿਹੜੀ ਬੇਫਿਕਰਾਂ ਦੀ ਰਸੋਈ ਹੈ, ਹਰ ਸ਼ਨੀਵਾਰ ਪਟਾਰਾ ਟੀਵੀ ਤੇ ਆਉਣਾ ਤੇ ਸਾਰੇ ਪਰਿਵਾਰ ਦੇ ਨਾਲ ਮਿਲ ਕੇ ਜ਼ਰੂਰ ਦੇਖਣਾ ਹੈ, ਕਿਉਂਕਿ ਉਹ ਹਮੇਸ਼ਾ ਸਾਨੂੰ ਹਸਾਉਂਦੇ ਨੇ ਤੇ ਅਸੀਂ ਵੀ ਉਹਨਾਂ ਦਾ ਜਿਹੜਾ ਸ਼ੋਅ ਹੈਗਾ ਉਸ ਨੂੰ ਇੰਨਾ ਰਿਸਪੌਂਸ ਦਈਏ ਕਿ ਉਹ ਖੁਸ਼ੀ-ਖੁਸ਼ੀ ਇਸ ਸ਼ੋਅ ਨੂੰ ਜਿਹੜੇ ਅੱਗੇ ਐਪੀਸੋਡ ਹੈਗੇ ਨੇ ਹੋਰ ਵੱਧ ਤੋਂ ਵੱਧ ਲੈ ਕੇ ਆਉਣ ਸਾਡੇ ਵਾਸਤੇ। ਕੈਮਰਾ ਪਰਸਨ ਰਾਜਵੀਰ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।